ਸਭ ਤੋਂ ਪਹਿਲਾਂ ਤੇ ਗੁਰੂ ਮਹਾਰਾਜ ਦੀ ਬਖਸ਼ੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਦੀ ਜਿਹੜੀ ਇੱਕ ਮੀਟਿੰਗ ਆ, ਤੁਹਾਡੇ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਅਸਾਂ ਐਸਸੀ ਬੀਸੀ ਸਮਾਜ ਨਾਲ ਹੋ ਰਹੀ ਧੱਕੇਸ਼ਾਹੀ, ਜ਼ਿਆਦਤੀਆਂ ਜਿਹੜੀਆਂ ਹੋ ਰਹੀਆਂ, ਉਹਦੇ ਸਬੰਧ ਵਿੱਚ ਬੁਲਾਈ ਸੀ। ਤੇ ਬੜੀ ਖੁਸ਼ੀ ਆ ਕਿ ਸਾਰਿਆਂ ਵਿੱਚ ਇੱਕ ਦਰਦ, ਇੱਕ ਜਜ਼ਬਾ ਵਾ, ਆਪਣੇ ਸਮਾਜ ਦੇ ਲਈ ਜਜ਼ਬਾ ਵਾ। ਤੁਸੀਂ ਦੇਖ ਰਹੇ ਹੋ ਕਿ ਸਮਾਜ ਦੇ ਵਿੱਚ ਤਾਜ਼ਾ ਮਿਸਾਲਾਂ ਨੇ ਕਿ ਬੜੇ ਬੜੇ ਵੱਡੇ ਲੀਡਰ ਜਿਹੜੇ ਨੇ ਸਾਡੇ ਸਮਾਜ ਬਾਰੇ ਕੀ ਬੋਲ ਰਹੇ ਨੇ, ਕਿਉਂਕਿ ਉਹਦੇ ਵਿੱਚ ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਣਾ, ਤੁਹਾਨੂੰ ਸਾਰਿਆਂ ਨੂੰ ਹੀ ਪਤਾ। ਇੱਕ ਜੱਜ ਆ, ਸਾਡੇ ਸਮਾਜ ਦੇ ਵਿੱਚ ਜੱਜ ਆ, ਉਹਦੇ ਤੇ ਜੁੱਤੀ ਸੁੱਟੀ ਜਾਂਦੀ ਆ। ਇੱਕ ਆਈਪੀਐਸ ਅਫਸਰ ਆ, ਉਹਨੂੰ ਆਤਮ ਹੱਤਿਆ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਭੇਦਭਾਵ ਦੇ ਨਾਤੇ ਨਾਲ। ਤੇ ਸਮਾਜ ਦੇ ਵਿੱਚ ਥੱਲੇ ਜਿਹੜੇ ਪਿੰਡਾਂ 'ਚ, ਸ਼ਹਿਰਾਂ ਦੇ ਵਿੱਚ ਸਾਡੇ ਸਮਾਜ ਦੇ ਐਸਸੀ ਬੀਸੀ ਭਾਈਚਾਰੇ ਦੇ ਸਮਾਜ ਦੇ ਲੋਕ ਸੀ, ਉਹਨਾਂ ਨਾਲ ਬਹੁਤ ਹੀ ਜ਼ਿਆਦਾ ਧੱਕੇਸ਼ਾਹੀਆਂ ਹੋ ਰਹੀਆਂ। ਤੇ ਅਸੀਂ ਪ੍ਰਣ ਕੀਤਾ ਸੀ, ਅਸੀਂ ਚਾਰ ਬੰਦਿਆਂ ਨੇ ਇੱਕ ਸਲਾਹ ਕੀਤੀ ਤੇ ਮੈਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ ਕਿ ਬੜਾ ਵੱਡਾ ਇੱਕ ਹਜੂਮ ਜਿਹੜਾ ਅੱਜ ਇਸ ਮੀਟਿੰਗ ਵਿੱਚ ਹਾਜ਼ਰ ਹੋਇਆ ਵਾ ਤੇ ਉਹ ਆਪਣੇ ਆਪਣੇ ਵਿਚਾਰ ਦੇ ਰਹੇ ਨੇ। ਅੱਜ ਅਸੀਂ ਇਹ ਮੀਟਿੰਗ ਦੇ ਵਿੱਚ ਇਸ ਜਥੇਬੰਦੀ ਦਾ ਇੱਕ ਨਾਂ ਰੱਖਣਾ, ਇੱਕ ਬਲਾਕ ਧਾਰੀਵਾਲ ਤੇ ਸ਼ਹਿਰ ਦੀ ਟੀਮ ਦਾ ਅਨਾਉਂਸ ਕਰਨਾ। ਅਗਲੀ ਜਿਹੜੀ ਮੀਟਿੰਗ ਆ ਸਾਡੀ, ਉਹ ਜਿਹੜੀ ਪੰਚਾਇਤ ਭਵਨ 'ਚ ਜ਼ਿਲ੍ਹੇ ਲੈਵਲ ਤੇ ਹੋਏਗੀ। ਜ਼ਿਲ੍ਹੇ ਤੋਂ ਅਸੀਂ ਪੰਜਾਬ ਲੈਵਲ ਤੇ ਜਥੇਬੰਦੀ ਬਣਾਉਣੀ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਅਸੀਂ ਕਿਉਂ ਬੁਲਾਈ। ਬੁਲਾਈ ਇਸੇ ਕਰਕੇ ਹੀ ਆ ਕਿ ਸਾਰਿਆਂ ਨਾਲ ਹੀ ਧੱਕੇਸ਼ਾਹੀ ਹੋਈ ਆ। ਕਿਸੇ ਬੰਦੇ ਨੇ ਵੀ ਦਰਦ ਦੇਖੀਏ ਤੇ ਅੱਜ ਸਾਡੀ ਸੁਣਵਾਈ ਨਹੀਂ ਆ। ਤੇ ਬੜੀ ਖੁਸ਼ੀ ਹੋਈ ਹੈ ਕਿ ਆਪਾਂ ਕਿਸੇ ਅੱਗੇ ਹੱਥ ਨਹੀਂ ਅੱਡਣੇ। ਸਾਨੂੰ ਕਿਤੇ ਲੋੜ ਪੈ ਗਈ ਤੇ ਸਾਡੇ ਸਾਰੇ ਆਪਣੇ ਹੀ ਭਾਈਚਾਰੇ ਦੇ ਬੰਦੇ ਇਕੱਠੇ ਹੋ ਕੇ ਆਪਣੇ ਹੱਕਾਂ ਦੀ ਲੜਾਈ ਅਸੀਂ ਖੁਦ ਲੜਨੀ ਆ। ਅੱਜ ਅਸੀਂ ਪ੍ਰਣ ਕਰਕੇ ਜਾਣਾ ਇੱਥੋਂ। ਪਹਿਲਾਂ ਵੀ ਸਾਰਿਆਂ ਨੇ ਸਲਾਹ ਕੀਤੀ ਆ ਕਿ ਕੋਈ ਲੋੜ ਨਹੀਂ ਆ ਸਾਨੂੰ ਕਿਸੇ ਦੇ ਅੱਗੇ ਭੀਖ ਮੰਗਣ ਦੀ। ਸਾਨੂੰ ਅਧਿਕਾਰ ਸਾਡੇ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਗਏ ਨੇ, ਉਹ ਆਪਣਾ ਕੰਮ ਕਰ ਗਏ ਨੇ। ਅਸੀਂ ਉਹਨਾਂ ਦੇ ਜਿਹੜੇ ਪਾਏ ਹੋਏ ਪੂਰਨਿਆਂ ਦੇ ਉੱਤੇ ਚੱਲਣਾ ਵਾ ਤੇ ਐਸਸੀ ਬੀਸੀ ਸਮਾਜ ਨੂੰ ਇਕੱਠਿਆਂ ਕਰਨਾ। ਅੱਗੇ ਤੋਂ ਜਥੇਬੰਦੀਆਂ ਛੋਟੀ ਛੋਟੀਆਂ ਬਣੀਆਂ ਸੀ, ਐਸਸੀ ਵੱਖਰੀ, ਬੀਸੀ, ਇਸੇ ਕਰਕੇ ਸਾਰਾ ਇਕੱਠਾ ਕੀਤਾ। ਕ੍ਰਿਸਚਨ ਭਾਈਚਾਰੇ ਦਾ ਵੀ ਸਾਨੂੰ ਬਹੁਤ ਹੀ ਜ਼ਿਆਦਾ ਹੁੰਗਾਰਾ ਮਿਲ ਰਿਹਾ। ਇਸੇ ਕਰਕੇ ਦੋਨੋਂ ਸਮਾਜ ਇਕੱਠੇ ਕੀਤੇ ਨੇ ਕਿ ਆਪਣੇ ਸਮਾਜ ਦੀ ਗੱਲ ਕਰੀਏ, ਸਮਾਜ ਦੀ ਲੜਾਈ ਲੜੀਏ। ਤੇ ਮੇਰੀ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੱਤਰਕਾਰ ਵੀਰ ਜਿੰਨੇ ਆਏ, ਸਾਰਿਆਂ ਦਾ ਧੰਨਵਾਦ। ਤੇ ਮੇਰੀ ਜਿੱਥੇ ਜਿੱਥੇ ਆਵਾਜ਼ ਪਹੁੰਚ ਰਹੀ ਆ ਕਿ ਅਗਲੀ ਜਿਹੜੀ ਮੀਟਿੰਗ ਅਸੀਂ ਗੁਰਦਾਸਪੁਰ ਪੰਚਾਇਤ ਭਵਨ ਚ ਕਰਨ ਜਾ ਰਹੇ ਹਾਂ ਗੁਰਦਾਸਪੁਰ, ਸਾਰੇ ਗੁਰਦਾਸਪੁਰ ਜ਼ਿਲ੍ਹੇ ਵਾਲਿਆਂ ਨੂੰ ਮੇਰੀ ਬੇਨਤੀ ਆ ਕਿ ਉੱਥੇ ਹੁੰਮ ਹੁਮਾ ਕੇ ਮੇਰੇ ਵੀਰ, ਮੇਰੀਆਂ ਭੈਣਾਂ ਉੱਥੇ ਪਹੁੰਚੋ। ਨੌਜਵਾਨ ਮੁੰਡਿਆਂ ਦੇ ਅੱਗੇ ਮੇਰੀ ਜ਼ਿਆਦਾ ਬੇਨਤੀ ਆ ਕਿ ਨੌਜਵਾਨ ਮੁੰਡਿਆਂ ਨੂੰ ਨਾ ਤੇ ਨੌਕਰੀਆਂ ਮਿਲ ਰਹੀਆਂ, ਨਾ ਕੁਛ ਆ, ਨਸ਼ਿਆਂ ਦੇ ਵਿੱਚ ਵੜ ਰਹੇ ਆ, ਕੋਈ ਸਰਕਾਰਾਂ ਸਾਡੀਆਂ ਨਹੀਂ ਸੁਣਨੀਆਂ। ਇਹੀ ਇੱਕ ਮੇਨ ਏਜੰਡਾ ਸੀ ਸਾਡਾ ਅੱਜ ਦੀ ਮੀਟਿੰਗ ਦਾ, ਜੋ ਬੜੀ ਸਫਲਤਾਪੂਰਵਕ ਰਹੀ ਹੈ। ਸਾਰਿਆਂ ਦਾ ਮੇਰਾ ਤਹਿ ਦਿਲੋਂ ਧੰਨਵਾਦ ਹੈ ਇਸ ਮੀਟਿੰਗ ਵਿੱਚ ਪਹੁੰਚਣ ਦਾ। ਦੇਖੋ, ਸਭ ਤੋਂ ਪਹਿਲਾਂ ਤਾਂ ਮੁੱਦੇ ਆ ਕਿ ਜਿਹੜੇ ਪ੍ਰਸ਼ਾਸਨ ਦੇ ਵਿੱਚ ਜਾਂ ਸਮਾਜ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਨਾਲ ਵੀ ਜ਼ਿਆਦਤੀ ਹੁੰਦੀ ਆ, ਉਹਨਾਂ ਦੀ ਸੁਣਵਾਈ ਨਹੀਂ ਹੁੰਦੀ ਤੇ ਉਹਨਾਂ ਦਾ ਹੱਥ ਫੜਾਂਗੇ। ਦੂਜਾ ਇੱਕ ਅਹਿਮ ਏਜੰਡਾ ਸਾਡਾ ਐਜੂਕੇਸ਼ਨ ਦਾ।
ਸਾਡੇ ਪਰਿਵਾਰਾਂ ਪਿੰਡਾਂ ਦੇ ਵਿੱਚ ਕੁਝ ਇਹੋ ਜਿਹੇ ਗਰੀਬ ਬੱਚੇ ਜਿਹੜੇ ਫੀਸ ਵੀ ਨਹੀਂ ਦੇ ਸਕਦੇ, ਆਪਾਂ ਉਹਨਾਂ ਦੀ ਜਿੰਨਾ ਵੀ ਸਰਦਾ ਬਣਦਾ ਦਸਵੰਧ ਸਾਰੇ ਭਰਾ ਕੱਢ ਕੇ ਉਹਨਾਂ ਦੀ ਫੀਸ ਦੇਵਾਂਗੇ, ਉਹਨਾਂ ਨੂੰ ਪੜ੍ਹਾਈ ਬਾਰੇ ਪ੍ਰੇਰਿਤ ਕਰਾਂਗੇ। ਜਿੰਨਾ ਵੀ ਕਿਸੇ ਨਾਲ ਧੱਕਾ ਹੁੰਦਾ, 24 ਘੰਟੇ ਮੈਂ ਤੇ ਆਵਾਜ਼ ਦਿੰਦਾ ਕਿ ਮੈਂ 24 ਘੰਟੇ ਖੜਾ, 24 ਘੰਟੇ ਸਾਡੀ ਸਾਰੀ ਟੀਮ ਖੜੀ ਆ। ਜਿਸ ਨਾਲ ਵੀ ਕਿਤੇ ਹੁੰਦਾ, ਇੱਕ ਫੋਨ ਨੰਬਰ ਦਿੱਤੇ ਆਪਾਂ ਤੇ ਉੱਥੇ ਹਾਜ਼ਰ ਹੋ ਜਾਣ। ਇਹ ਸਾਡੇ ਏਜੰਡੇ ਆ ਕਿ ਆਪਣੇ ਸਮਾਜ ਲਈ ਬਾਂਹ ਫੜਨੀ। ਦੇਖੋ ਜੀ, ਮੈਂ ਇੱਕ ਜਿੰਦਾ ਮਿਸਾਲ ਦਿੰਦਾ ਵਾਂ ਕਿ ਆਪਾਂ ਇੱਕ ਗਰੁੱਪ ਬਣਾਇਆ, ਉਹਦੇ ਵਿੱਚ ਕੋਈ ਵੀ ਆਪਣੀ ਆਡੀਓ ਕਲਿੱਪ ਜਾਂ ਲਿਖ ਕੇ ਪਾ ਦੇਗਾ, ਅਸੀਂ ਉੱਥੇ ਹਾਜ਼ਰ ਹੋ ਜਾਣਾ। ਥੋੜੇ ਦਿਨਾਂ ਦੀ ਇੱਕ ਮਿਸਾਲ ਆ, ਸਾਡੀ ਟੀਮ ਦੇ ਵਿੱਚ ਨਿਸ਼ਾਨ ਜੀ ਨੇ ਤੇ ਆਡੀਓ ਕਲਿੱਪ ਪਾਇਆ ਸੀ ਤੇ 100 ਬੰਦਾ ਉੱਥੇ ਖੜਾ ਹੋ ਗਿਆ ਸੀ। ਇਹ ਗੱਲ ਅੱਜ ਪਹਿਲਾਂ, ਮੈਂ ਪਹਿਲਾਂ ਕਿਸੇ ਦੀ ਗਰੰਟੀ ਨਹੀਂ ਲੈਂਦਾ, ਪਰ ਮੈਂ ਇਸ ਚੀਜ਼ ਦੀ ਜ਼ਰੂਰ ਗਰੰਟੀ ਲੈਂਦਾ, ਅਸੀਂ ਜਿਹੜੀ ਜਥੇਬੰਦੀ ਬਣਾਉਣ ਜਾ ਰਹੇ ਹਾਂ, ਉਹਦੇ ਵਿੱਚ ਹਰ ਇੱਕ ਬੰਦੇ ਦੀ ਸੁਣੀ ਜਾਏਗੀ। ਉਹਦੇ ਵਿੱਚ ਇਹ ਨਹੀਂ ਵੇਖਿਆ ਜਾਏ ਕੋਈ ਛੋਟਾ, ਕੋਈ ਵੱਡਾ, ਕੋਈ ਲੀਡਰ ਨਹੀਂ, ਸਾਰੇ ਭੈਣ ਭਰਾ ਇਕੱਠੇ ਆ ਜੀ।
ਪੋਲੀਟੀਕਲ ਵੀ ਕੋਈ ਇਹਨਾਂ ਦਾ ਮੰਟੋ ਹੋਊਗਾ ਤੁਹਾਡੀ ਜਥੇਬੰਦੀ ਦਾ ਜੀ?
ਪੋਲੀਟੀਕਲ ਮੰਟੋ ਸਾਡਾ ਇਸ ਟਾਈਮ ਕੋਈ ਨਹੀਂ ਜੇ। ਆਪਾਂ ਸਿਰਫ ਜਿਸ ਜਿਸ ਪਾਰਟੀ ਨਾਲ ਸਾਰੇ ਜੁੜੇ ਆ, ਆਪਾਂ ਉਹਨਾਂ ਨੂੰ ਕਿਹਾ ਤੁਸੀਂ ਆਪਣਾ ਕੰਮ ਕਰੋ। ਹਾਂ, ਸਾਡੀ ਜਥੇਬੰਦੀ ਜੇ ਸਾਰੇ ਰਲ ਕੇ ਕੋਈ ਫੈਸਲਾ ਕਰਦੀ ਹੈ ਕਿ ਜੇ ਸਾਡੀ ਕੋਈ ਨਹੀਂ ਸੁਣਦਾ, ਆਪਾਂ ਕਿਹਦੀ ਮਦਦ ਕਰਨੀ ਆ, ਇਹ ਬਾਅਦ ਦੀਆਂ ਗੱਲਾਂ ਨੇ, ਕਿਉਂਕਿ ਅਸੀਂ ਪੋਲੀਟੀਕਲ ਨੂੰ ਲੈਣੇ ਨਹੀਂ, ਨਾ ਮੈਂ ਕਿਸੇ ਨੂੰ ਕਹਿਣਾ ਵਾ, ਕਿਉਂਕਿ ਇਹਦੇ ਵਿੱਚ ਸਾਰੀਆਂ ਪਾਰਟੀਆਂ ਜਿੰਨੀਆਂ ਪੰਜਾਬ ਦੀਆਂ ਨੇ, ਸਾਰੇ ਇਹਦੇ ਵਿੱਚ ਮੈਂਬਰ ਨੇ, ਸਾਰੇ ਅਹੁਦੇਦਾਰ ਨੇ। ਬਹੁਤ ਵਧੀਆ ਸਵਾਲ ਤੁਸੀਂ ਕੀਤਾ ਵਾ ਕਿ ਅੱਜ ਸਾਡੇ ਸਮਾਜ ਦੇ ਵਿੱਚ ਜਦੋਂ ਅਹੁਦਿਆਂ ਤੇ ਜਾਂਦੇ ਨੇ, ਮੰਤਰੀ ਬਣਦੇ ਨੇ ਐਸਸੀ ਭਾਈਚਾਰੇ ਦੇ, ਉਹ ਉਹਨਾਂ ਨੂੰ ਕੋਟੇ ਤੇ ਬਣਾ ਕੇ ਐਮਐਲਏ, ਐਮਪੀ ਬਣਾਇਆ ਜਾਂਦਾ ਵਾ। ਪਰ ਉਹ ਤੁਹਾਡੀ ਗੱਲ ਸਹੀ ਹੈ ਕਿ ਉੱਥੇ ਸੁਣਦੇ ਨਹੀਂ। ਇਸੇ ਕਰਕੇ ਜਥੇਬੰਦੀ ਬਣਾਈ ਹੈ। ਜਦੋਂ ਹਜ਼ਾਰਾਂ ਦੇ ਹਜੂਮ ਦੇ ਵਿੱਚ ਅਸੀਂ ਉਹਦੇ ਜਾ ਕੇ ਦਫ਼ਤਰ 'ਚ ਵੜਾਂਗੇ ਨਾ, ਤੇ ਸਾਡੀ ਸੁਣੇਗਾ ਵੀ ਤੇ ਸਾਡੇ ਪਰਿਵਾਰ, ਸਾਡੇ ਬੰਦਿਆਂ ਦੀ ਉਹ ਕੰਮ ਵੀ ਕਰੇਗਾ ਜੀ।
ਸ਼੍ਰੀ ਗੁਰੂ ਰਵਿਦਾਸ ਧਰਮਸ਼ਾਲਾ 'ਚ ਐਸਸੀ ਬੀਸੀ
ਸਮਾਜ ਦੀ ਮੀਟਿੰਗ ਹੋਈ ਆ ਤੇ ਤੁਸੀਂ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬੇਨਤੀ ਇਹ ਆ ਵੀ ਜੇਪੀ ਸਿੰਘ ਹੋਣਾਂ ਨੇ ਜਿਹੜਾ ਉਪਰਾਲਾ ਕੀਤਾ ਐਸਸੀ ਬੀਸੀ ਨੂੰ ਇਕੱਤਰ ਕਰਨ ਵਾਸਤੇ, ਸਮਾਜ ਦੇ ਵਿੱਚ ਜਿਹੜੇ ਵਿਤਕਰੇ ਚੱਲਦੇ ਆ, ਉਹ ਨਹੀਂ ਹੋਣੇ ਚਾਹੀਦੇ। ਇਹ ਸਾਰਿਆਂ ਨੇ ਇੱਥੇ ਰਲ ਮਿਲ ਕੇ ਸਾਰੇ ਵਿਚਾਰ ਪੇਸ਼ ਕੀਤੇ ਆ, ਅਸੀਂ ਇਹਨਾਂ ਨਾਲ ਸਹਿਮਤ ਹਾਂ। ਦੇਖੋ, ਸਮਾਜ ਦੇ ਵਿੱਚ ਜਿਹੜਾ ਵਿਤਕਰਾ ਧੀਆਂ ਭੈਣਾਂ ਨਾਲ ਜਾਂ ਜਾਤ ਪ੍ਰਤੀ, ਬਰਾਦਰੀ ਪ੍ਰਤੀ, ਇਹ ਨਹੀਂ ਹੋਣਾ ਚਾਹੀਦਾ। ਗੁਰੂ ਸਾਹਿਬ ਨੇ ਵੀ ਇੱਕ ਆਖਿਆ, ਗੁਰਬਾਣੀ 'ਚ ਕਿਹਾ, "ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ।" ਇਹਦੇ ਵੀ ਸਾਨੂੰ ਸਾਰਿਆਂ ਨੂੰ ਚੱਲਣਾ ਚਾਹੀਦਾ। ਅਸੀਂ ਇਨਸਾਨ ਆ ਸਾਰੇ। ਗੁਰੂ ਸਾਹਿਬ ਨੇ ਤਾਂ ਹੀ ਸਾਨੂੰ ਚੰਗੀ ਢੋਈ ਮਿਲ ਸਕਦੀ, ਚੰਗੇ ਥਾਂ ਜਾ ਸਕਦੇ ਜੇ ਅਸੀਂ ਕਿਸੇ ਨਾਲ ਵਿਤਕਰਾ ਨਾ ਕਰੀਏ। ਗੁਰੂ ਸਾਹਿਬ ਦੇ ਮਿਹਰ ਸਦਕਾ ਸਾਰੇ ਇਕੱਤਰ ਹੋਏ ਆ। ਜਿਸ ਤਰ੍ਹਾਂ ਵੀ ਸਾਡਾ ਸਮਾਜ ਐਸਸੀ ਬੀਸੀ ਕਹੂਗਾ, ਜਿੱਥੇ ਵੀ ਉਹਨਾਂ ਨੂੰ ਸਾਡੀ ਡਿਊਟੀ ਲਾਉਣਗੇ, ਉੱਥੇ ਅਸੀਂ ਚੱਲਾਂਗੇ। ਇਹਨਾਂ ਨਾਲ ਹਰ ਤਰੀਕੇ ਨਾਲ ਸਹਿਮਤ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੇਰਾ ਨਾਮ ਸੂਬੇਦਾਰ ਕੁਲਵੰਤ ਸਿੰਘ। ਅੱਜ ਜਿਹੜੀ ਨਵੀਂ ਸੰਸਥਾ ਬਣ ਰਹੀ ਆ, ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਦੇ ਦਰਬਾਰ ਦੇ ਉੱਤੇ ਸਾਰੀ ਸੰਗਤ ਇਕੱਠੀ ਹੋਈ।
ਆ। ਸਾਰਿਆਂ ਨੂੰ ਮੈਂ ਫਤਿਹ ਸਾਂਝੀ ਕਰਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਬਹੁਤ ਖੁਸ਼ੀ ਦੀ ਗੱਲ ਆ ਕਿ ਜਿਹੜੇ ਸਾਡੇ ਆਗੂ ਅੱਗੇ ਲੱਗ ਕੇ ਜਿਨ੍ਹਾਂ ਨੇ ਐਸਸੀ ਬੀਸੀ ਸੰਸਥਾ ਦਾ ਜਿਹੜਾ ਮੁੱਢ ਬੰਨਿਆ ਆ, ਅਸੀਂ ਉਮੀਦ ਕਰਨੇ ਆ, ਕਿਉਂਕਿ ਅੱਜ ਤੇ ਇੱਕ ਛੋਟਾ ਜਿਹਾ ਮੈਸੇਜ ਦਿੱਤਾ ਸੀ ਇਹਨਾਂ ਜਸਪਾਲ ਜੀ ਹੁਣਾਂ ਨੇ। ਮੈਂ ਪਹਿਲੀ ਮੀਟਿੰਗ ਦੇ ਵਿੱਚ ਹੀ ਆਇਆ। ਅਗਲੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਲੋਕ ਪੜ੍ਹੇ ਲਿਖੇ ਨੇ, ਬਹੁਤ ਉਤਾਵਲੇ ਨੇ, ਕੋਈ ਚੰਗਾ ਮੰਚ ਮਿਲੇ ਤੇ ਉੱਥੇ ਜਾ ਕੇ ਆਪਾਂ ਸਮਾਜ ਦੀ ਸੇਵਾ ਕਰ ਸਕੀਏ। ਤੇ ਉਮੀਦ ਕਰਨੇ ਆ ਕਿ ਇਹ ਸੰਸਥਾ ਨੂੰ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇਗਾ ਔਰ ਐਸਸੀ ਬੀਸੀ ਸਮਾਜ ਨਾਲ ਜਿਹੜੀਆਂ ਧੱਕੇਸ਼ਾਹੀਆਂ ਹੋ ਰਹੀਆਂ, ਸਾਰੇ ਲੋਕ ਜਾਣੂ ਆ, ਜਿਹੜੇ ਇੱਕ ਸੁਪਰੀਮ ਕੋਰਟ ਦੇ ਜੱਜ ਗਵਈ ਸਾਹਿਬ, ਜਿਨ੍ਹਾਂ ਦੇ ਉੱਤੇ ਇੱਕ ਬੜੀ ਮਾੜੀ ਹਰਕਤ ਕੀਤੀ ਆ, ਜੇ ਉਹਨਾਂ ਵਰਗੇ ਇਨਸਾਨਾਂ ਨੂੰ ਨਹੀਂ ਬਖਸ਼ਿਆ ਤੇ ਫਿਰ ਤੋਂ ਛੋਟੇ ਦਾਇਰਿਆਂ ਦਾ ਕੋਈ ਮਤਲਬ ਨਹੀਂ ਰਹਿੰਦਾ। ਇਸ ਕਰਕੇ ਇਹ ਸੰਸਥਾ ਜਿਹੜੀ ਆ, ਇਹ ਅੱਜ ਮੰਗ ਆ, ਇਹ ਪੂਰੇ ਹਿੰਦੁਸਤਾਨ ਦੇ ਵਿੱਚ, ਇਕੱਲੇ ਪੰਜਾਬ 'ਚ ਨਹੀਂ, ਇਹ ਮੰਗ ਆ ਕਿ ਇਹ ਲੋਕ ਇਕੱਠੇ ਹੋਣ। ਜਿਹੜੇ 85% ਲੋਕ ਨੇ, ਉਹ ਜਦੋਂ ਲੋਕ ਇਕੱਠੇ ਹੋ ਜਾਣਗੇ, ਇਹ ਸਰਕਾਰਾਂ ਵੀ ਆਪਣੀਆਂ ਬਣਾਉਣਗੇ ਔਰ ਸਾਰਾ ਰਾਜ ਸਟਾਫ ਜਿਹੜਾ ਹਿੰਦੁਸਤਾਨ ਦਾ, ਜਿੱਥੇ ਪੀਐਮ ਦੀ ਪੋਸਟ ਆ, ਉੱਥੇ ਵੀ ਜਾ ਕੇ ਬਹਿ ਸਕਦੇ ਨੇ। ਮੈਂ ਉਮੀਦ ਕਰਨਾ ਤੇ ਪਰਮਾਤਮਾ ਅੱਗੇ ਅਰਦਾਸ ਵੀ ਕਰਨਾ ਕਿ ਇਹਨਾਂ ਲੋਕਾਂ ਦੇ ਉੱਤੇ, ਸਮਾਜ ਸੇਵਕ ਜਿਹੜੇ ਲੋਕ ਅੱਗੇ ਲੱਗੇ ਨੇ, ਇਹਨਾਂ ਤੇ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।